Hello everyone, welcome to Gurarsh channel. ਅੱਜ ਅਸੀਂ ਦੁਲਾਵਾਂ ਮਾਤਰਾ ਦੇ ਤਿੰਨ ਅਕਸ਼ਰ ਸ਼ਬਦ ਪੜ੍ਹਾਂਗੇ, ਜੋ ਕਿ ਮਾਂ ਬੋਲੀ ਕਿਤਾਬ ਵਿੱਚ ਦਰਜ ਹਨ। ਤਿੰਨ ਅੱਖਰੀ ਸ਼ਬਦ ਦੁਲਾਵਾਂ ਮਾਤਰਾ। ਮੰਮੇ ਦੁਲਾਵਾਂ ਮੈਂ, ਦੱਦੇ ਕੰਨਾ ਦਾ, ਨੰਨਾ, ਮੈਦਾਨ। ਛੱਛੇ ਦੁਲਾਵਾਂ ਸ਼ੈ, ਤੱਤੇ ਕੰਨਾ ਤਾ, ਨੰਨਾ, ਸ਼ੈਤਾਨ। ਹਾਹੇ ਦੁਲਾਵਾਂ ਹੈ, ਵਾਵੇ ਕੰਨਾ ਵਾ, ਨੰਨਾ, ਹੈਵਾਨ। ਹਾਹੇ ਦੁਲਾਵਾਂ ਹੈ, ਰਾਰੇ ਕੰਨਾ ਰਾ, ਨੰਨਾ, ਹੈਰਾਨ। ਖੱਖੇ ਦੁਲਾਵਾਂ ਖੈ, ਰਾਰੇ ਕੰਨਾ ਰਾ, ਤੱਤਾ, ਖੈਰਾਤ। ਕੱਕੇ ਦੁਲਾਵਾਂ ਕੈ, ਲੱਲੇ ਕੰਨਾ ਲਾ, ਛੱਛਾ, ਕੈਲਾਸ਼। ਪੱਪੇ ਦੁਲਾਵਾਂ ਪੈ, ਗੱਗੇ ਕੰਨਾ ਗਾ, ਮੰਮਾ, ਪੈਗਾਮ। ਐੜੇ ਦੁਲਾਵਾਂ ਐ, ਲੱਲੇ ਕੰਨਾ ਲਾ, ਨੰਨਾ, ਐਲਾਨ। ਤੱਤੇ ਦੁਲਾਵਾਂ ਤੈ, ਰਾਰੇ ਕੰਨਾ ਰਾ, ਕੱਕਾ, ਤੈਰਾਕ। ਦੱਦੇ ਦੁਲਾਵਾਂ ਦੈ, ਨੰਨੇ ਸਿਹਾਰੀ ਨੀ, ਕੱਕਾ, ਦੈਨਿਕ। ਸੱਸੇ ਦੁਲਾਵਾਂ ਸੈ, ਨੰਨੇ ਸਿਹਾਰੀ ਨੀ, ਕੱਕਾ, ਸੈਨਿਕ। ਵਾਵੇ ਸਿਹਾਰੀ ਵੀ, ਛੱਛੇ ਦੁਲਾਵਾਂ ਸ਼ੈ, ਲੱਲੇ ਕੰਨਾ ਲਾ, ਵਿਸ਼ੈਲਾ। ਫੱਫੇ ਦੁਲਾਵਾਂ ਫੈ, ਲੱਲਾ ਨਾਣੇ ਕੰਨਾ ਣਾ, ਫੈਲਣਾ। ਤੱਤੇ ਦੁਲਾਵਾਂ ਤੈ, ਰਾਰਾ ਨੰਨੇ ਕੰਨਾ ਨਾ, ਤੈਰਨਾ। ਵਾਵਾ ਗੱਗੇ ਦੁਲਾਵਾਂ ਗੈ, ਰਾਰੇ ਕੰਨਾ ਰਾ, ਵਗੈਰਾ। ਮੈਦਾਨ, ਸ਼ੈਤਾਨ, ਹੈਵਾਨ, ਹੈਰਾਨ, ਖੈਰਾਤ, ਕੈਲਾਸ਼, ਪੈਗਾਮ, ਐਲਾਨ, ਤੈਰਾਕ, ਦੈਨਿਕ, ਸੈਨਿਕ, ਵਿਸ਼ੈਲਾ, ਫੈਲਣਾ, ਤੈਰਨਾ, ਵਗੈਰਾ। ਹੁਣ ਅਸੀਂ ਚਾਰ ਅੱਖਰੀ ਸ਼ਬਦ ਪੜ੍ਹਾਂਗੇ। ਸੱਸਾ, ਵਾਵੇ ਦੁਲਾਵਾਂ ਵੈ, ਟੈਂਕਾ ਰਾਰਾ, ਸਵੈਟਰ। ਬੱਬਾ, ਲੱਲੇ ਦੁਲਾਵਾਂ ਲੈ, ਡੱਡਾ ਰਾਰਾ, ਬਲੈਡਰ। ਥੱਥਾ, ਰਾਰੇ ਦੁਲਾਵਾਂ ਰੈ, ਛੱਛਾ ਰਾਰਾ, ਥਰੈਸ਼ਰ। ਐੜਾ, ਪੱਪਾ, ਰਾਰੇ ਦੁਲਾਵਾਂ ਰੈ, ਲੱਲਾ, ਅਪ੍ਰੈਲ। ਤੱਤਾ, ਰਾਰਾ, ਪੱਪੇ ਦੁਲਾਵਾਂ ਪੈ, ਲੱਲਾ, ਤਰਪੈਲ। ਜੱਜਾ, ਰਾਰਾ, ਨੰਨੇ ਦੁਲਾਵਾਂ ਨੈ, ਲੱਲਾ, ਜਰਨੈਲ। ਕੱਕਾ, ਰਾਰਾ, ਨੰਨੇ ਦੁਲਾਵਾਂ ਨੈ, ਲੱਲਾ, ਕਰਨੈਲ। ਐੜੇ ਦੁਲਾਵਾਂ ਐ, ਤੱਤਾ, ਵਾਵੇ ਕੰਨਾ ਵਾ, ਰਾਰਾ, ਐਤਵਾਰ। ਕੱਕੇ ਦੁਲਾਵਾਂ ਕੈ, ਦੱਦਾ, ਖੱਖੇ ਕੰਨਾ ਖਾ, ਨੰਨੇ ਕੰਨਾ ਨਾ, ਕੈਦਖਾਨਾ। ਜ਼ੱਜ਼ੇ ਦੁਲਾਵਾਂ ਜ਼ੈ, ਲੱਲਾ, ਦੱਦੇ ਕੰਨਾ ਦਾ, ਰਾਰਾ, ਜ਼ੈਲਦਾਰ। ਨੰਨੇ ਦੁਲਾਵਾਂ ਨੈ, ਨੰਨੇ ਬਿਹਾਰੀ ਨੀ, ਤੱਤੇ ਕੰਨਾ ਤਾ, ਲੱਲਾ, ਨੈਨੀਤਾਲ। ਪੱਪੇ ਦੁਲਾਵਾਂ ਪੈ, ਦੱਦੇ ਕੰਨਾ ਦਾ, ਵਾਵੇ ਕੰਨਾ ਵਾ, ਰਾਰਾ, ਪੈਦਾਵਾਰ। ਫੱਫੇ ਦੁਲਾਵਾਂ ਫੈ, ਜ਼ੱਜ਼ੇ ਕੰਨਾ ਜ਼ਾ, ਬੱਬੇ ਕੰਨਾ ਬਾ, ਦੱਦਾ, ਫੈਜ਼ਾਬਾਦ। ਬੱਬੇ ਦੁਲਾਵਾਂ ਬੈ, ਜ਼ੱਜ਼ਾ, ਨੰਨੇ ਕੰਨਾ ਨਾ, ਥੱਥਾ, ਬੈਜਨਾਥ। ਮੰਮੇ ਦੁਲਾਵਾਂ ਮੈ, ਗੱਗਾ, ਜ਼ੱਜ਼ੇ ਬਿਹਾਰੀ ਜ਼ੀ, ਨੰਨਾ, ਮੈਗਜ਼ੀਨ। ਸਵੈਟਰ, ਬਲੈਡਰ, ਥ੍ਰੈਸ਼ਰ। ਅਪ੍ਰੈਲ, ਤਰਪੈਲ, ਜਰਨੈਲ। ਕਰਨੈਲ, ਐਤਵਾਰ, ਕੈਦਖਾਨਾ। ਜ਼ੈਲਦਾਰ, ਨੈਨੀਤਾਲ, ਪੈਦਾਵਾਰ। ਫੈਜ਼ਾਬਾਦ, ਬੈਜਨਾਥ, ਮੈਗਜ਼ੀਨ। ਧੰਨਵਾਦ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।